ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ SidhuliveMalwa ਤੇ ਮੈਂ ਗੁਰਪ੍ਰੀਤ ਸਿੱਧੂ, ਵਾੜਾ ਭਾਈਕਾ। ਅੱਜ ਅਸੀਂ ਖੜੇ ਹਾਂ ਗੁਰਦੁਆਰਾ ਰਾਮਸਰ ਸਾਹਿਬ ਬਾਜਾਖਾਨਾ, ਜਿੱਥੇ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਬਲਾਕ ਬਾਜਾਖਾਨਾ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਆਪਾਂ ਗੱਲਬਾਤ ਕਰਾਂਗੇ ਕਿਸਾਨ ਆਗੂਆਂ ਦੇ ਨਾਲ, ਜਿਹੜੇ ਮੀਟਿੰਗ ਦਾ ਕੀ ਮਕਸਦ ਹੈ, ਕਿਹੜੇ ਵਿਸ਼ੇ ਤੇ ਇਹ ਮੀਟਿੰਗ ਕੀਤੀ ਜਾ ਰਹੀ ਹੈ। ਹਾਂਜੀ ਪ੍ਰਧਾਨ ਜੀ, ਜਿਹੜਾ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਬਾਜਾਖਾਨਾ ਬਲਾਕ ਦੀ ਜਿਹੜੀ ਤੁਸੀਂ ਮੀਟਿੰਗ ਕਰਾਈ ਹੈ, ਇਹ ਕਿਹੜੇ ਵਿਸ਼ੇ ਤੇ ਮੀਟਿੰਗ ਹੋਈ ਹੈ ਅੱਜ, ਕੀ ਕਹਿਣਾ ਹੈ?
ਦੇਖੋ, ਮੀਟਿੰਗ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਫੋਰਮਾਂ ਵੱਲੋਂ ਇੱਕ ਸਾਲ ਹੋ ਗਿਆ ਅੰਦੋਲਨ ਚੱਲ ਰਹੇ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ, ਸਾਰੇ ਦੇਸ਼ 'ਚ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਭਾਰਤ ਸਰਕਾਰ ਨੇ ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਇੱਕ ਸਾਲ ਹੋ ਗਿਆ ਮਰਨ ਵਰਤ ਅੰਦੋਲਨ ਚੱਲਦੇ ਨੂੰ, ਤਾਂ ਉੱਥੇ ਮਰਨ ਵਰਤ ਸਰਦਾਰ ਡੱਲੇਵਾਲ ਸਾਹਿਬ ਦਾ ਅੱਜ ਲੰਬਾ ਸਮਾਂ ਹੋ ਗਿਆ, ਤਕਰੀਬਨ 83 ਦਿਨ ਹੋ ਗਏ ਹੈ ਉਹਨਾਂ ਦਾ ਮਰਨ ਵਰਤ ਚੱਲ ਰਿਹਾ। ਔਰ ਜਦੋਂ ਇਹ ਸਾਡਾ ਅੰਦੋਲਨ ਸ਼ੁਰੂ ਹੋਇਆ ਤੇ ਵੱਡੀਆਂ ਗੰਭੀਰ ਪਰਿਸਥਿਤੀਆਂ ਦੇ ਵਿੱਚੋਂ ਦੀ ਹੋ ਕੇ ਗੁਜ਼ਰਿਆ ਸਾਡਾ ਅੰਦੋਲਨ। ਅਸੀਂ 13 ਫਰਵਰੀ 2024 ਨੂੰ ਦਿੱਲੀ ਵੱਲ ਚਾਲੇ ਪਾਏ। ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਵੱਖ-ਵੱਖ ਬਾਰਡਰਾਂ ਤੇ ਭਾਰਤ ਸਰਕਾਰ ਨੇ ਸਾਨੂੰ ਰੋਕਿਆ। ਔਰ ਰੋਕਿਆ ਹੀ ਨਹੀਂ, ਉੱਥੇ ਮਜ਼ਬੂਤ ਬੈਰੀਕੇਟਿੰਗ ਕਰਕੇ ਗ੍ਰਹਿ ਮੰਤਰਾਲੇ ਵੱਲੋਂ ਫੋਰਸਾਂ ਦੀਆਂ ਵੱਡੀਆਂ ਕੰਪਨੀਆਂ ਲਿਆ ਕੇ ਤਾਇਨਾਤ ਕੀਤੀਆਂ ਔਰ ਵੱਡੀ ਗੋਲਾ ਬਾਰੂਦ ਦੇਸ਼ ਦੇ ਕਿਸਾਨਾਂ ਦੇ ਉੱਤੇ ਵਰਤਿਆ ਗਿਆ, ਗੋਲੀਆਂ ਚਲਾਈਆਂ ਗਈਆਂ, ਜਿਹਦੇ 'ਚ ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋਏ, ਅੱਖਾਂ ਤੋਂ ਅੰਨ੍ਹੇ ਹੋ ਗਏ। ਉੱਥੇ 21 ਫਰਵਰੀ ਨੂੰ ਸਾਡੇ ਪੰਜਾਬ ਦਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਬੱਲੋ ਦੇਸ਼ ਦੇ ਕਿਸਾਨਾਂ ਦੀਆਂ ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ, ਐਮਐਸਪੀ ਲੀਗਲ ਗਰੰਟੀ ਲੈ ਕੇ ਦੇਣ ਲਈ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ, ਕਿਸਾਨ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਵਾਉਣ ਲਈ ਸ਼ੁਭਕਰਨ ਸਿੰਘ ਬੱਲੋ ਪਿੰਡ ਵਾਲਾ ਨੌਜਵਾਨ 21 ਫਰਵਰੀ ਨੂੰ ਦਿਨ ਦੇ 2:30 ਵਜੇ ਭਾਰਤ ਸਰਕਾਰ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਸੀ। ਭਾਰਤ ਸਰਕਾਰ ਨੇ ਸਿੱਧਾ ਸਿਰ ਦੇ ਵਿੱਚ ਗੋਲੀ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਤਾ ਸੀ। ਸ਼ਹੀਦ ਹੋਇਆ ਸਾਡਾ ਉਹ ਨੌਜਵਾਨ। ਉਹਦੀ ਜਿਹੜੀ ਬਰਸੀ ਹੈ 21 ਫਰਵਰੀ ਨੂੰ ਉਹਦੇ ਬੱਲੋ ਪਿੰਡ ਦੇ ਵਿੱਚ ਜਿਹੜੀ ਉਸ ਮਹਾਨ ਸ਼ਹੀਦ ਦੀ ਬਰਸੀ ਮਨਾਈ ਜਾ ਰਹੀ ਹੈ। ਔਰ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਫੋਰਮਾਂ ਵੱਲੋਂ ਵੱਡੇ ਇਕੱਠ ਵਹੀਰਾਂ ਘੱਤ ਕੇ ਸ਼ੁਭਕਰਨ ਦੀ ਬਰਸੀ ਨੂੰ ਮਨਾਉਣ ਲਈ ਬੱਲੋ ਪਿੰਡ 21 ਫਰਵਰੀ ਨੂੰ ਇਕੱਤਰ ਹੋਣਾ ਹੈ। ਉਸ ਸਬੰਧ ਦੇ ਵਿੱਚ ਸਾਡੀਆਂ ਮੀਟਿੰਗਾਂ ਦਾ ਦੌਰ ਜਾਰੀ ਹੈ। ਪਹਿਲਾਂ ਜੈਤੋ ਬਲਾਕ ਦੀ ਮੀਟਿੰਗ ਹੋਈ ਹੈ, ਹੁਣ ਬਾਜੇਖਾਨੇ ਬਲਾਕ ਦੀ ਮੀਟਿੰਗ ਹੋਈ ਹੈ, ਸਾਰੇ ਜ਼ਿਲ੍ਹੇ ਦੀ ਮੀਟਿੰਗ ਹੋਣੀ ਹੈ। ਅਸੀਂ ਇਸ ਮੀਟਿੰਗ ਦੇ ਵਿੱਚ ਸਾਡਾ ਏਜੰਡਾ ਇਹ ਹੈ ਕਿ 21 ਫਰਵਰੀ ਨੂੰ ਸ਼ੁਭਕਰਨ ਦੀ ਬਰਸੀ ਦੇ ਉੱਤੇ ਵੱਡਾ ਇਕੱਠ ਕਰਕੇ ਲੈ ਕੇ ਜਾਣਾ।
ਜਿਹੜਾ ਅੰਦੋਲਨ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜਿਹੜੇ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਏਕਤਾ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਏਕਤਾ ਸਿਰੇ ਨਹੀਂ ਲੱਗ ਰਹੀ, ਮੀਟਿੰਗਾਂ ਤੇ ਮੀਟਿੰਗਾਂ ਮਤਲਬ ਹੋ ਰਹੀਆਂ।
ਵੇਖੋ, ਅਸੀਂ ਏਕਤਾ ਤੋਂ ਮੁਨਕਰ ਨਹੀਂ ਹਾਂ। ਕਿਸਾਨਾਂ ਦੀਆਂ ਮੰਗਾਂ ਹੈ ਕਿਸਾਨ ਯੂਨੀਅਨਾਂ ਦੇ ਸਾਹਮਣੇ ਐਮਐਸਪੀ ਤੇ ਲੀਗਲ ਗਰੰਟੀ।
ਜੀ। ਜੀ।
13 ਮਹੀਨੇ ਅਸੀਂ ਦਿੱਲੀ ਦੇ ਵਿੱਚ ਅੰਦੋਲਨ ਕਰਕੇ ਆਏ ਹਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀ। ਤਿੰਨ ਖੇਤੀ ਕਾਨੂੰਨ ਆਏ, ਉਹ ਕੈਂਸਲ ਕਰਵਾਏ। ਤਿੰਨ ਖੇਤੀ ਕਾਨੂੰਨਾਂ ਦੇ ਨਾਲ ਇਹ ਮੰਗ ਸੀ ਐਮਐਸਪੀ ਤੇ ਲੀਗਲ ਗਰੰਟੀ ਲੈਣੀ, ਔਰ ਉਹ ਜਿਹੜੀ ਸਾਡੀ ਮੰਗ ਹੈ ਉਹ ਵਿਚਾਲੇ ਪਈ ਉਦੋਂ ਦੀ, ਔਰ ਇਹ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਮੰਗ ਹੈ। ਔਰ ਅਸੀਂ ਤਾਂ ਏਕਤਾ ਤੋਂ ਭੱਜੇ ਹੀ ਨਹੀਂ, ਵਾਰ-ਵਾਰ ਮੀਟਿੰਗਾਂ ਹੋ ਰਹੀਆਂ ਔਰ ਏਕਤਾ ਦੇ ਏਜੰਡੇ ਤੇ ਜਿਹੜੀਆਂ ਦੂਜੀਆਂ ਜਥੇਬੰਦੀਆਂ ਨਹੀਂ ਆ ਰਹੀਆਂ, ਉਹ ਕਿਉਂ ਆ ਰਹੀਆਂ, ਨਹੀਂ ਆ ਰਹੀਆਂ, ਉਹ ਕਿਉਂ ਪੈਰਲਲ ਪ੍ਰੋਗਰਾਮ ਦੇ ਰਹੀਆਂ, ਉਹ ਤਾਂ ਸਵਾਲ ਹੈਗਾ ਉਹਨਾਂ ਦਾ। ਅਸੀਂ ਏਕਤਾ ਤੋਂ ਨਹੀਂ ਭੱਜੇ। ਅੱਜ 83 ਦਿਨ ਹੋ ਗਏ ਸਰਦਾਰ ਡੱਲੇਵਾਲ ਸਾਹਿਬ ਜਿਹੜਾ ਉਹਨਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ, ਔਰ ਸਾਰੇ ਆਗੂ ਸਾਹਿਬਾਨ ਉਹਨਾਂ ਦੀ ਸਿਹਤ ਦੀ ਹਾਲਾਤ ਜਾਣਨ ਲਈ ਖਨੌਰੀ ਬਾਰਡਰ ਮੋਰਚੇ ਤੇ ਪਹੁੰਚੇ ਵੀ ਹੈ। ਪਰ ਅਸੀਂ ਏਕਤਾ ਤੋਂ ਨਹੀਂ ਭੱਜੇ, ਅਸੀਂ ਬਿਲਕੁਲ ਤਿਆਰ ਹਾਂ। ਪਰ ਇਹ ਉਹਨਾਂ ਦਾ ਸਵਾਲ ਆ, ਉਹ ਕਿਉਂ ਨਹੀਂ ਇਕੱਤਰ ਹੁੰਦੇ, ਉਹ ਤੁਸੀਂ ਉਹਨਾਂ ਤੋਂ ਪੁੱਛ ਸਕਦੇ।